ਅਲੱਗ-ਅਲੱਗ ਮਾਮਲਾ ਤਾਂ ਕਿ ਸਾਨੂੰ ਇਹ ਬੰਦੇ ਲੋੜਿੰਦੇ ਸੀ ਤੇ ਕਾਫੀ ਅਸੀਂ ਉਹਨਾਂ ਦੇ ਪਿੱਛੇ ਲੱਗੇ ਸੀ ਅੱਜ ਦੀ ਰਿਪੋਰਟ ਨੂੰ ਵੀ ਹੈ ਤੇ ਉਹਦੇ ਬਿਆਹ ਤੇ ਅਸੀਂ ਰੇਟ ਕੀਤਾ ਤੇ ਸਰਕਾਰ ਨੇ ਕਿਹਾ ਕਿ ਕਰਾ ਕਰ ਸਕਦਾ ਜੀ ਉਹ ਇਸ ਤੋਂ ਵੀ ਵੱਧ ਹੋ ਗਿਆ ਤੁਸੀਂ ਵੀ ਉੱਥੇ ਸਾਰੇ ਵੀਡੀਓ ਤੇ ਮੌਜੂਦ ਹੋ ਜੀ ਸੀ ਉਹਨਾਂ ਦੇ ਕਿਹੜੇ ਬਿਆਹ ਦੇ ਵਿੱਚ ਕਿਸੇ ਘਰ ਦੇ ਵਿੱਚ ਸੀ ਉਹਨਾਂ ਦੇ ਮਗਰ ਫਾਦਰ ਤੇ ਨਹੀਂ ਹੈਗੇ ਮਰਕੇ ਦੇ ਉਹ ਮੈਂ ਸ਼ਰਮ ਦਿੱਤੀ ਸੀ ਕਿੰਨੀ ਮੁਸ਼ਕਲ ਕਰਨੀ ਪਈ ਕੋਸ਼ਿਸ਼ ਮੁਸ਼ਕਲ ਤੇ ਸੀ ਰਿਡਿੰਗ ਦਾ ਕੰਮ ਆ ਜੀ ਮੇਰੇ ਤੇ ਹਰ ਇੱਕ ਵਾਰੀ ਲੱਗਦੀ ਹੈ ਸਰ ਕਿਹੜੇ ਕਿਹੜੇ ਪ੍ਰੈਸ਼ਰ ਕਿਨੇ ਚੱਲੇ ਆ ਰਹੇ ਨੇ ਉਹ 2.5 ਤੋਂ ਘੱਟ ਚੱਲ ਰਹੇ ਨੇ ਸਰ ਮੈਂ ਫੜੇ ਗਈ ਹਾਂ ਹਾਂ ਜੀ ਬੰਦੇ ਸਪੱਤ ਬ੍ਰਾਹਮਣ ਹੋਇਆ ਕਰਨਾ ਹਾਂ ਜੀ ਬੰਦੇ ਇੱਕ ਇੱਕ ਸ਼ਬਦਾਂ ਦਾ ਗੱਲ ਕਰਦੇ ਨੇ ਸਰ ਕਿਹੜੇ ਕਿਹੜੇ ਬੰਦੇ ਨੇ ਹੋਇਆ ਵਾਪਸ ਉਪਰਲੀ ਨੇ ਪਟਾਲਾ ਦੇ ਪਟਾਲਾ ਸ਼ਹਿਰ ਤੋਂ ਵੀ ਇਹਨਾਂ ਬਾਹਰ ਤੋਂ ਬੰਦਾ ਜੀ ਨੇ ਫਿਰ ਬਾਹਰ ਆਇਆ ਨਹੀਂ 20000 ਰਾਂਗ ਸਰ ਬਾਹਰ ਦਾ ਤਾਂ ਦੱਸੋ ਕਿਹੜੀ ਬਾਹਰ ਦਾ ਤਾਂ ਕਾਫੀ ਨੇ ਆਪਣੇ ਜੁਰੀਏ ਸਾਹਿਬ ਨੂੰ ਤੁਹਾਨੂੰ ਪਤਾ ਵੀ ਜੁਰੀਏ ਦੀ ਆਵਾਜ਼ਾਂ ਤਾਂ ਮੇਂਦੀ ਕੌਂਟਰਡ ਹੋ ਜਨੀਆਂ ਸਭਾਂ ਕਿਸੀ ਬਾਕੀ ਉਸ ਕੇ ਸਿਰ ਤੇ ਪਤਾ ਲੱਗਦਾ ਕਿ ਕਿਹੜੀ ਕਿਹੜੀ ਗੱਲ ਆ ਰਹੀ ਹੈ ਤੇ ਥੋੜੀ ਬੇਸਿਕ ਇਨਫੋਰਮੇਸ਼ਨ ਹੈ ਜਿਹਦੇ ਬਾਰੇ ਅਪਾ ਇਹਨਾਂ ਪ੍ਰੀਖਿਆ ਤੇ ਵਰਕ ਕਰਕੇ ਅਸੀਂ ਪੋਸਟ ਦੇ ਸਿਸਟੇਮ ਫਿਰ ਇਨੀਸ਼ੀਅਲੀ ਅਸੀਂ ਆਏ ਤੇ ਨਾਲ ਕਿ ਆਪਾਂ ਇਹਨਾਂ ਨੂੰ ਸਿੱਖਿਆ ਵੀ ਦੇ ਸਕਦੇ ਆ। ਵੀਡੀਓ ਦੇ ਸਿਕਨਰ ਵੀ ਦੇਖੋ ਆਪਣੀ ਜਾਣਕਾਰੀ ਦੇ ਪਾਗੇ ਤੇ ਟ੍ਰਿੰਗਲ ਨੂੰ ਬੰਨ੍ਹਣ ਦੀ ਵੀ ਲੋੜ ਹੈ। ਐਕਸੈਪਟਲੀ ਚਲੋ ਸਾਡਾ ਫਰਜ਼ ਹੈ ਜੀ ਬੀਗ ਬੁਲੇਟਸ ਆਫੀਸਰ ਕੋਈ ਵੀ ਕ੍ਰਿਮੀਨਲ ਹੈ ਜਿਸਨੇ ਸ਼ਹਿਰ ਚੰਨੀਵਾਰਦਾ ਤੱਕ ਕਿੱਥੀਆਂ ਹੋਈਆਂ ਤੇ ਡੈਫੀਨਟਲੀ ਉਹਦੀ ਕਾਬੂ ਚ ਕਰਨੀ ਹੈ। ਹਰਾਜ ਜੀ ਜੀ ਇਸੇ ਇੱਕ ਜਾਣਕਾਰੀ ਦੀ ਸਥਿਤੀ ਦਾ ਪ੍ਰਾਪਤ ਲਈ ਕਿ ਚੈੱਕ ਕਰੀਏ। ਸਰ ਇਹ ਸਿਕਿਉਰਟੀ ਦੇ ਮੈਂ ਐਕਸਕਿਊਟੀ ਕਰ ਸਕਦਾ ਹਾਂ। ਜੀ। ਅਲੱਗ-ਅਲੱਗ ਬਾਪਪਾ ਜੀ ਸਾਹਮਣੇ ਬਰਦੇ ਜੋੜਿੰਦੇ ਸੀ ਤੇ ਕਾਫੀ ਅਸੀਂ ਉਹਨਾਂ ਹੈ ਪਿੱਛੇ ਲੱਗੇ ਸੀ ਜਾਂ ਜਿਹਨੂੰ ਉਹ ਉਹਦੇ ਆਖਰੀ ਸਰੀਰਿਕ ਅਤੇ ਕਲਾਕੀ ਸਖਤ ਕੋਈ ਅਰਿੱਗਤ ਕਰਕੇ ਨਾ ਕਰਦਾ ਜੇਕਰ ਉਹ ਜਮਨ ਦੇ ਨਾਲ ਸਰੀਰਕ ਤੌਰ ਤੇ ਸਭ ਨੂੰ ਜਿਹੜੇ ਮੌਕੇ ਮਿਲਦੇ ਨੇ ਸਾਡੇ ਉਹਨੇ ਚੱਕਰੀ ਬਿਜਾਇਆ ਤੇ ਕਿਸੇ ਕਰਦੇ ਨੇ ਜਿਸ ਲੋਨ ਨਾਲ ਮੇਰੇ ਫਾਕਤ ਨਹੀਂ ਹੈ ਗੇਮ ਕਰਕੇ ਉਹ ਮੈਂ ਸ਼ਰਮਿਤ ਸੀ ਕਿੰਨੀ ਮੁਸ਼ਕਲ ਕਰਨੀ ਪਈ ਸ਼ਕਤ ਨਹੀਂ ਰੇਂਦਾ ਕਾਲਾ ਜੀ ਮੈਂ ਤਾਂ ਹਰ ਕੰਮ ਦੀ ਲੱਗਦੀ ਸਰ ਜਦੋਂ ਪ੍ਰੈਸ਼ਰ ਕਿਨਾਰੇ ਚੱਲਿਆ ਨਹੀਂ ਉਹ 2.5 ਤੋਂ ਘੱਟ ਚੱਲਦਾ ਸਰ ਕੋਈ ਨੈਟ ਫੜ ਗਈ ਹਾਂ ਜੀ ਬੰਦੇ ਆਪਾਂ ਨੂੰ ਹੋਇਆ ਤਾਂ ਆਂਦੀ ਬੁਧੀ ਇੱਕ ਹੀ ਸ਼ਰਤਾਂ ਨਾਲ ਕਰਦੇ ਹਾਂ ਸਰ ਕਿਹੜੀ ਕਿਹੜੀ ਵਾਰਤਾ ਹੈ ਉਪਕਲ ਹੀ ਨੇ ਪਟਾਲੇ ਦੇ ਪਟਾਲਾ ਸ਼ਹਿਰ ਦੇ ਵੀ ਤਾਂ ਬਾਹਰ ਦੇ ਪਿੰਡਾਂ ਦੇ ਨੇ ਸਰ ਵਾਰਤਾ ਤਾਂ ਨਹੀਂ ਉਹ 20000 ਰਾਂਗ ਸਰ ਵਾਰਤਾ ਤਾਂ ਕਾਫੀ ਨੇ ਆਪਣਾ ਜਿਹੜੀਆਂ ਸ਼ਾਹੀ ਤੁਹਾਨੂੰ ਪਤਾ ਵੀ ਨਹੀਂ ਫਿਰ ਮੂਲੀ ਵਾਰਤਾ ਤਾਂ ਮੇਂਦੀ ਤੋਂ ਬੰਫੜਾ ਜਿਹਨਾਂ ਸਮਾਂ ਤੇ ਅਸੀਂ ਬਾਕੀ ਉਸ ਕੇਸਿਸ ਤੇ ਬਹੁਤ ਲੱਗਦਾ ਕਿ ਕਿਹੜੀ ਕਿਹੜੀ ਵਾਰਤਾ ਹੈ ਤੇ ਥੋੜੀ ਬੇਸਿਕ ਇਨਫੋਰਮੇਸ਼ਨ ਨੂੰ ਦੇਖਦੇ ਆਪਾਂ ਜਿਹੜਾ ਵਰਕਸ਼ਾਪ ਤੇ ਵਰਕ ਕਰਕੇ ਅਸੀਂ ਉਸ ਸਪੈਸਿਫਿਕ ਇਨੀਸ਼ੀਏਟਿਵ ਸੀ ਆਇਆ ਸੀ ਕਿ ਕ੍ਰਿਮਨਲ ਕਿਹਾਪਾ ਇਹਨਾਂ ਨੂੰ ਅਸੀਂ ਕਿਹਾ ਵੀ ਜੇ ਜੇਗਨਾਂ ਦੇ ਵੀ ਦੇਖੋ ਆਪਣੀ ਜਾਣਕਾਰੀ ਦੇ ਭਾਗੇ ਦੇ ਕ੍ਰਿਮਨਲ ਨੂੰ ਰਿਪੋਰਟ ਕਰਨਾ ਚਾਹੀਦਾ ਹੈ ਐਕਸੈਪਟਲੀ ਚਲੋ ਸਾਡਾ ਫਰਜ਼ ਹੈ ਜੀ ਬੀਆਈਐਸ ਦੇ ਅਫੀਸਰ ਕੋਈ ਵੀ ਕ੍ਰਿਮਨਲ ਹੈ ਜਿਸਨੇ ਸ਼ਹਿਰ ਚੰਨੀਆ ਵਾਰਦਾਤਾਂ ਕੀਤੀਆਂ ਹੋਈਆਂ ਤੇ ਡੈਫੀਨਟਲੀ ਉਹਦੀ ਕਾਬੂ ਕਰਨਾ ਹੈ ਅਰਾਜ ਜੀ ਜੀ ਸਰ ਇਹ ਜਾਣਕਾਰੀ ਕਿ ਸਥਿਤੀ ਦਾ ਪ੍ਰਾਪਤ ਹੋਏ ਕਿੱਥੇ ਬੈਠੇ ਨੇ ਸਰ ਇਹ ਸਿਕਿਉਰ ਪ੍ਰੋਸੈਸ ਹੈ ਮੈਂ ਐਕਸਕਲੂਸਿਵ ਨਹੀਂ ਕਰ ਸਕਦਾ ਜੀ